ਰੜੀ। ਕਰੀਬ ਦੋ ਸਾਲ ਬਾਅਦ ਅੱਜ ਸਮੀਰ ਆਪਣੀ ਅੰਬਾਲਾ ਵਿਆਹੀ ਹੋਈ ਭੈਣ ਕਿਰਨ ਨੂੰ ਮਿਲਣ ਗਿਆ ਸੀ ਡੰਡੀ। ਇੱਥੇ ਜ਼ਿਕਰਯੋਗ ਹੈ ਕਿ ਸਮੀਰ ਦੇ ਪਿਤਾ ਦੀ ਅਚਾਨਕ ਇੱਕ ਹਾਦਸੇ ਵਿੱਚ ਮੌਤ ਹੋ ਗਈ ਸੀ ਡੰਡੀ। ਹਾਲਾਂਕਿ ਉਸ ਸਮੇਂ ਸਮੀਰ ਕਿਰਨ ਤੋਂ ਕਰੀਬ ਤਿੰਨ ਸਾਲ ਵੱਡਾ ਸੀ, ਪਰ ਇਸ ਦੇ ਬਾਵਜੂਦ ਕਿਰਨ ਨੇ ਜਿਵੇਂ ਹੀ ਆਪਣੀ ਦਸਵੀਂ ਜਮਾਤ ਦੀ ਪੜ੍ਹਾਈ ਪੂਰੀ ਕੀਤੀ ਤਾਂ ਉਸ ਦੀ ਮਾਂ ਨੇ ਆਪਣੇ ਭਰਾ ਨੂੰ ਕੁੜੀ ਵਾਸਤੇ ਕੋਈ ਢੰਗ ਦਾ ਰਿਸ਼ਤਾ ਵੇਖਣ ਲਈ ਕਹਿ ਦਿੱਤਾ ਸੀ ਡੰਡੀ। ਇਸ ਉਪਰੰਤ ਜਿਵੇਂ ਹੀ ਕਿਰਨ ਦੇ ਮਾਮੇ ਨੇ ਅੰਬਾਲਾ ਵਾਲੇ ਇੱਕ ਆਟੋ ਸਰਵਿਸ ਦੀ ਦੁਕਾਨ ਕਰਨ ਵਾਲੇ ਮੁੰਡੇ ਦੀ ਦੱਸ ਪਾਈ ਤਾਂ ਕਿਰਨ ਦੀ ਮਾਂ ਆਪਣੇ ਪੁੱਤਰ ਸਮੀਰ ਨੂੰ ਨਾਲ ਲੈ ਕੇ ਅੰਬਾਲਾ ਜਾ ਕੇ ਮੁੰਡਾ ਅਤੇ ਉਹ ਦਾ ਘਰ-ਬਾਰ ਵੇਖ ਆਏ ਸਨ ਡੰਡੀ। ਭਾਵੇਂ ਮੁੰਡਾ ਉਮਰ ਵਿੱਚ ਕਿਰਨ ਨਾਲੋਂ ਸੱਤ-ਅੱਠ ਸਾਲ ਵੱਡਾ ਸੀ, ਪਰ ਉਸ ਦਾ ਕੰਮਕਾਰ ਅਤੇ ਘਰ-ਬਾਰ ਉਹਨਾਂ ਨੂੰ ਫਿੱਟ ਬੈਠ ਗਿਆ ਸੀ ਅਤੇ ਇਸੇ ਲਈ ਲੱਗਦੇ ਹੱਥ ਫੌਰਨ ਹੀ ਕਿਰਨ ਦੀ ਮਾਂ ਨੇ ਮੁੰਡੇ ਨੂੰ ਸ਼ਗਨ ਦੇ ਕੇ ਰਿਸ਼ਤਾ ਪੱਕਾ ਕਰ ਛੱਡਿਆ ਸੀ ਡੰਡੀ। ਦਰਅਸਲ ਸਮਾਜ ਵਿੱਚ ਜੋ ਹਾਲਾਤ ਚੱਲ ਰਹੇ ਸਨ, ਭਾਵ ਜਿਸ ਤਰ੍ਹਾਂ ਕੁੜੀਆਂ ਨੂੰ ਲੈ ਕੇ ਇੱਕ ਅਸੁਰੱਖਿਆ ਦੀ ਭਾਵਨਾ ਪਾਈ ਜਾ ਰਹੀ ਸੀ ਡੰਡੀ। ਉਸ ਦੇ ਮੱਦੇਨਜ਼ਰ ਕਿਰਨ ਦੀ ਮਾਂ ਕੋਈ ਰਿਸਕ ਨਹੀਂ ਸੀ ਲੈਣਾ ਚਾਹੁੰਦੀ। ਇਹੋ ਵਜ੍ਹਾ ਹੈ ਕਿ ਉਸ ਨੇ ਕੁੜੀ ਰੜੀ ਨੂੰ ਛੋਟੀ ਉਮਰ ਵਿੱਚ ਵਿਆਹੁਣ ਵਿੱਚ ਭਲਾਈ ਸਮਝੀ ਸੀ ਡੰਡੀ। ਅੱਜ ਵਿਆਹ ਨੂੰ ਕਰੀਬ ਪੰਜ ਸਾਲ ਹੋ ਚੁੱਕੇ ਸਨ। ਇਸ ਦੌਰਾਨ ਕਿਰਨ ਤਿੰਨ ਬੱਚਿਆਂ ਦੀ ਮਾਂ ਬਣ ਚੁੱਕੀ ਸੀ ਡੰਡੀ। ਉਂਝ ਕਿਰਨ ਨੂੰ ਆਪਣੇ ਘਰ ਕਿਸੇ ਚੀਜ਼ ਦੀ ਥੁੜ ਨਹੀਂ ਸੀ ਡੰਡੀ। ਘਰਵਾਲਾ ਆਟੋ ਮਕੈਨਿਕ ਸੀ ਅਤੇ ਉਸ ਪਾਸ ਵਧੀਆ ਕੰਮ ਸੀ ਡੰਡੀ।
ਸਵੇਰੇ ਤੋਂ ਸ਼ਾਮ ਤੱਕ ਉਸ ਨੂੰ ਕੰਨ ਖੁਰਕਣ ਦੀ ਵਿਹਲ ਨਹੀਂ ਸੀ ਡੰਡੀ। ਇਹੋ ਵਜ੍ਹਾ ਸੀ ਕਿ ਕਿਰਨ ਆਪਣੇ ਪੇਕੇ ਘਰ ਕਦੇ ਸਬੱਬ ਨਾਲ ਹੀ ਆਉਂਦੀ ਸੀ। ਇੱਕ ਤਰ੍ਹਾਂ ਨਾਲ ਸਮੇਂ ਤੋਂ ਪਹਿਲਾਂ ਪਈ ਕਬੀਲਦਾਰੀ ਦੀ ਜ਼ਿੰਮੇਵਾਰੀ ਨੇ ਉਸ ਨੂੰ ਮੰਨੋ ਵਕਤ ਵਕਤ ਤੋਂ ਪਹਿਲਾਂ ਹੀ ਸਮਝਦਾਰ ਅਤੇ ਪਰਪੱਕ ਬਣਾ ਛੱਡਿਆ ਸੀ ਡੰਡੀ। ਚਾਹ-ਪਾਣੀ ਪੀਣ ਉਪਰੰਤ ਸਮੀਰ ਨੇ ਕਿਰਨ ਦੇ ਘਰੋਂ ਵਾਪਸ ਜਾਂਦਿਆਂ ਆਪਣੀ ਹੈਸੀਅਤ ਦੇ ਮੁਤਾਬਕ ਭੈਣ ਦੇ ਹੱਥ ਉੱਤੇ ਚੁੱਪ-ਚਪੀਤੇ ਦੋ ਹਜ਼ਾਰ ਧਰ ਦਿੱਤੇ, ਜਿਸ ਉੱਤੇ ਫ਼ੌਰਨ ਹੀ ਕਿਰਨ ਨੇ ਆਪਣੀ ਦੂਜੀ ਮੁੱਠੀ ਵਿੱਚੋਂ ਪੰਜ ਹਜ਼ਾਰ ਇੱਕ ਅਤੇ ਹਜ਼ਾਰ ਇੱਕ, ਕੁੱਲ ਛੇ ਹਜ਼ਾਰ ਸਮੀਰ ਦੇ ਹੱਥ ਫੜਾਉਂਦਿਆਂ ਆਖਿਆ, "ਵੀਰੇ, ਇੰਜ ਕਰੀਂ, ਮੇਰੀ ਸੱਸ ਦੇ ਸਾਹਮਣੇ ਇਹ ਪੰਜ ਹਜ਼ਾਰ ਮੈਨੂੰ ਦੇ ਦੇਵੀਂ ਅਤੇ ਹਜ਼ਾਰ ਮੇਰੀ ਨਨਾਣ ਨੂੰ ਦੇ ਦੇਵੀਂ। ਉਹ ਆਪਣੇ ਬੱਚਿਆਂ ਨਾਲ ਛੁੱਟੀਆਂ ਕੱਟਣ ਆਈ ਹੋਈ ਹੈ ਇੱਥੇ। ਨਹੀਂ ਬਾਅਦ ਵਿੱਚ ਮੇਰੀ ਸੱਸ ਅਤੇ ਨਨਾਣ ਇਹੋ ਕਹਿਣਗੀਆਂ ਕਿ ਦੋ ਸਾਲ ਬਾਅਦ ਭਰਾ ਆਇਆ ਸੀ, ਉਹ ਵੀ ਖਾਲੀ ਹੱਥ।" ਕਿਰਨ ਦੇ ਉਕਤ ਵਾਕ ਸੁਣ ਕੇ ਸਮੀਰ ਨੂੰ ਇੰਜ ਜਾਪਿਆ ਜਿਵੇਂ ਉਹ ਉਸ ਦੀ।